ਪਰਮ ਸਨਮਾਨਯੋਗ guru ਰੂਪ guru ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਹਾਰੀ ਆਇਓ, ਨਾਨਕ ਕੇ ਪ੍ਰਭ ਸਾਥ। BABA SRI CHAND ji ਨੇ ਸੰਮਤ ਸੋਲਾਂ ਸੌ ਇਕਿਆਸੀ ਵਿੱਚ ਆਪਣਾ ਜਾਨਸ਼ੀ ਬਾਬਾ ਗੁਰਦਿੱਤਾ ਜੀ ਨੂੰ ਬਣਾ ਕੇ ਉਦਾਸੀ ਸੰਪਰਦਾਇ ਦੀ ਗੁਰਗੱਦੀ ਬਖਸ਼ ਦਿੱਤੀ ਸੀ। ਫਿਰ ਕੁਝ ਮਹੀਨੇ ਆਪਣੇ ਕੋਲ ਰੱਖ ਕੇ ਫਕੀਰੀ ਦੀਆਂ ਰਮਜ਼ਾਂ ਤੋਂ ਜਾਣੂ ਕਰਵਾਇਆ ਤੇ ਸੇਵਾ ਲੈ ਕੇ ਸ਼੍ਰੀ ਅੰਮ੍ਰਿਤਸਰ ਮੋੜ ਭੇਜੇ ਸਨ। ਬਾਬਾ ਗੁਰਦਿੱਤਾ ਜੀ ਨੇ ਆਪਣੀ ਥੋੜ੍ਹੀ ਜਿਹੀ ਉਮਰ ਤੇ ਵੱਡੀ ਸਿਆਣਪ ਨਾਲ ਅੱਗੇ ਆਪਣੀ ਥਾਂ ਕਿਸੇ ਇੱਕ ਸੰਤ ਨੂੰ ਗੱਦੀ ਦੇਣ ਦੀ ਬਜਾਏ ਬਾਲੂ ਹਸਨਾ ਜੀ ਆਦਿਕ ਚਾਰ ਵੱਡੇ ਪ੍ਰਮੁੱਖ ਥਾਪ ਕੇ ਇਸ ਪਵਿੱਤਰ ਆਪਣੇ ਉਦਾਸੀ ਭੇਖ ਦੀਆਂ ਜੜ੍ਹਾਂ ਪਤਾਲ ਵਿੱਚ ਕੱਢ ਦਿੱਤੀਆਂ ਸਨ ਤੇ ਆਪ ਸਮਾ ਗਏ ਸਨ। BABA SRI CHAND ji ਨੇ ਬਾਬਾ ਗੁਰਦਿੱਤਾ ਜੀ ਨੂੰ ਸ਼੍ਰੀ ਅੰਮ੍ਰਿਤਸਰ ਵੱਲ ਭੇਜ ਕੇ ਆਪ ਵੀ ਬਾਰਠ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਆ ਗਏ ਸਨ। ਫਿਰ ਇੱਥੇ ਕੁਝ ਚਿਰ ਰਹਿਣ ਪਿੱਛੋਂ ਆਪਣੀ ਟਾਹਲੀ ਦੀ ਛਾਵੇਂ ਧੂਣੀ ਧੁਖਾ ਕੇ ਤਪ ਸਾਧ ਰਹੇ ਸਨ। ਇੱਕ ਦਿਨ ਇੱਥੇ ਆਪ ਜੀ ਦੇ ਦਰਸ਼ਨਾਂ ਨੂੰ ਸੰਨਿਆਸੀ ਸੰਤਾਂ ਦੀ ਇੱਕ ਬੜੀ ਭਾਰੀ ਮੰਡਲੀ ਆਈ, ਜੋ ਹਿੰਗਲਾਜ ਦੇਵੀ ਸਥਾਨਾਂ ਦੇ ਦਰਸ਼ਨ ਕਰਕੇ ਯਾਤਰਾ ਕਰਦੀ ਕਰਦੀ ਸ਼੍ਰੀ ਜਵਾਲਾ ਦੇਵੀ ਦੇ ਦਰਸ਼ਨ ਪਿੱਛੋਂ ਇਸ ਰਸਤੇ ਅੱਗੇ ਜੰਮੂ ਵਾਲੀ ਸ਼੍ਰੀ ਵੈਸ਼ਨੋ ਦੇਵੀ ਦਾ ਦਰਸ਼ਨ ਤੇ ਅਮਰਨਾਥ ਦੀ ਯਾਤਰਾ ਨੂੰ ਜਾ ਰਹੀ ਸੀ। ਇਸ ਨੇ ਕਰਤਾਰਪੁਰ ਆ ਕੇ ਮੁਕਾਮ ਕੀਤਾ। ਬਾਬਾ ਧਰਮਚੰਦ ਜੀ ਨੇ ਇਹਨਾਂ ਆਇਆਂ ਨੂੰ ਪੂੜੇ, ਪੂੜੀਆਂ ਤੇ ਖੀਰ ਦਾ ਪੱਕਾ ਭੋਜਨ ਖਵਾ ਕੇ ਹਰ ਤਰ੍ਹਾਂ ਨਾਲ ਖੁਸ਼ ਕਰਨ ਦਾ ਯਤਨ ਕੀਤਾ, ਪਰ ਉਹਨਾਂ ਵਿੱਚੋਂ ਇੱਕ ਚੇਟਕੀ ਸਾਧੂ ਨੂੰ ਬਾਬਾ ਜੀ ਦੀ ਇਸ ਸੇਵਾ ਉੱਤੇ ਬਹੁਤ ਹੈਰਾਨੀ ਹੋਈ ਤੇ ਪ੍ਰੀਖਿਆ ਲੈਣੀ ਚਾਹੀ। ਇਸ ਸਾਧੂ ਨੇ ਭੂਤ ਸਾਧਨਾ ਕੀਤੀ ਹੋਈ ਸੀ ਤੇ ਸਾਰੀ ਸੰਗਤ ਤੋਂ ਵੱਖਰੇ ਹੋ ਕੇ ਵਰਤਾਵੇ ਨੂੰ ਆਖਿਆ, ਮੇਰੀ ਸਰੀਰਕ ਵਿਵਸਥਾ ਕੁਝ ਠੀਕ ਨਹੀਂ ਹੈ, ਇਸ ਲਈ ਮੈਂ ਸਾਰਿਆਂ ਤੋਂ ਪਿੱਛੋਂ ਖਾਵਾਂਗਾ। ਮੇਰਾ ਹਿੱਸਾ ਮੇਰੀ ਚਿੱਪੀ ਵਿੱਚ ਪਾ ਦਿਓ। ਇਉਂ ਆਖ ਕੇ ਚਿੱਪੀ ਅੱਗੇ ਰੱਖ ਦਿੱਤੀ। ਵਰਤਾਵਾ ਜੋ ਕੁਝ ਪਾਉਂਦਾ ਜਾਏ, ਇਸ ਚਿੱਪੀ ਵਿੱਚੋਂ ਅਣਦਿਸੇ ਭੂਤ ਚੱਟਦੇ ਜਾਂਦੇ ਸਨ। ਬਾਬਾ ਧਰਮਚੰਦ ਜੀ ਇਹਦੀ ਕਰਤੂਤ ਨੂੰ ਜਾਣ ਗਏ ਤੇ ਆਪਣੇ ਹੱਥੀਂ ਫੇਰ ਖੀਰ ਦਾ ਕੜਛਾ ਭਰ ਕੇ ਉਸ ਚਿੱਪੀ ਵਿੱਚ ਪਾ ਦਿੱਤਾ।
ਜਦੋਂ ਬਾਬਾ ਧਰਮਚੰਦ ਜੀ ਨੇ ਆਪਣੇ ਹੱਥੀਂ ਖੀਰ ਦਾ ਕੜਛਾ ਭਰ ਕੇ ਉਸ ਚਿੱਪੀ ਵਿੱਚ ਪਾਇਆ ਤਾਂ ਉਹਦੀ ਸਾਰੀ ਨਾਟਕ ਚੇਟਕ ਠੱਪ ਹੋ ਗਈ। ਚਿੱਪੀ ਭਰੀ ਗਈ ਤੇ ਪੇਟ ਦੀ ਪੀੜ ਨਾਲ ਹਾਏ ਹਾਏ ਕਰਦਾ ਸਾਧੂ ਉੱਥੇ ਹੀ ਬੇਹੋਸ਼ ਹੋ ਗਿਆ। ਇਹ ਸਾਰੀ ਗੱਲ ਵੱਡੇ ਮਹੰਤ ਗੀਰੀ ਨੇ ਆਪਣੇ ਅੱਖੀਂ ਦੇਖੀ ਤੇ ਬਾਬਾ ਸ਼੍ਰੀ ਚੰਦ ਜੀ ਨੂੰ ਸੁਣਾ ਕੇ ਮਿੰਨਤਾਂ ਕਰਨ ਲੱਗਾ ਕਿ ਜਿਵੇਂ ਕਿਵੇਂ ਇਸ ਨੂੰ ਬਖਸ਼ ਦਿਓ, ਇਹ ਮੂਰਖ ਸੀ, ਤੁਸੀਂ ਸ਼ਕਤੀਵਾਨ ਹੋ, ਇਸ ਨੇ ਤੁਹਾਡੀ ਸਾਰ ਨਹੀਂ ਜਾਣੀ ਤੇ ਕਰਨੀ ਦਾ ਫਲ ਪਾਇਆ ਹੈ। ਆਪ ਸਾਡੇ ਉੱਤੇ ਖਿਮਾ ਕਰਕੇ ਇਸ ਮੁਰਦੇਵਤ ਮੂਰਖ ਨੂੰ ਜਿਵਾ ਦਿਓ। ਸ਼੍ਰੀ ਬਾਬਾ ਜੀ ਨੇ ਫਰਮਾਇਆ, ਇਹ GURU NANAK DEV JI ਦਾ ਘਰ ਹੈ, ਸਭਨਾਂ ਦਾ ਸਾਂਝਾ ਹੈ ਤੇ ਸਾਰਿਆਂ ਲਈ ਖੁੱਲ੍ਹਾ ਹੈ। ਇਸ ਘਰ ਦੇ ਕਿਣਕੇ ਨੂੰ ਪਾ ਕੇ ਸੋਝੀ ਵਾਲੇ ਆਪਣੇ ਨੂੰ ਵਡਭਾਗੀ ਸਮਝਦੇ ਹਨ, ਪਰ ਅਸੀਂ ਤਾਂ ਆਪ ਜੈਸੇ ਮੁਖੀ ਮਹੰਤ ਦੀ ਸੇਵਾ ਜੋ ਸਰ ਬਣ ਸਕੀ ਪਿਆਰ ਨਾਲ ਕੀਤੀ ਹੈ। ਤੁਸੀਂ ਇਹੋ ਜਿਹੇ ਭੂਤ ਮੰਤਰ ਸਾਧਕਾਂ ਨੂੰ ਆਪਣੇ ਨਾਲ ਰੱਖਿਆ ਹੀ ਕਿਉਂ ਹੈ, ਜੋ ਤੁਹਾਡੀ ਵੀ ਬਦਨਾਮੀ ਦਾ ਕਾਰਨ ਬਣਦਾ ਹੈ। ਬਾਬਾ ਜੀ ਨੇ ਕਿਹਾ, ਮੰਨ ਲਿਆ ਕਿ ਇਸ ਨੇ ਕੀਤੀ ਦਾ ਫਲ ਪਾਇਆ ਹੈ, ਪਰ ਤੁਹਾਨੂੰ ਸਾਰਿਆਂ ਨੂੰ ਵੀ ਤਾਂ ਉਲਾਮਾ ਦਿਵਾਇਆ ਹੈ। ਤੁਸੀਂ ਮੰਡਲੀ ਦਵਾਰ ਸ਼੍ਰੀ ਮਹੰਤ ਸੀ, ਇਸ ਨੇ ਤੁਹਾਡਾ ਵੀ ਕੋਈ ਖਿਆਲ ਨਹੀਂ ਕੀਤਾ। ਹੁਣ ਮੈਨੂੰ ਕੀ ਆਖਦੇ ਹੋ, ਆਪੇ ਹੀ ਜਿਵਾ ਲਓ। ਜਿਨ੍ਹਾਂ ਤਾਈਂ ਉਮਰ ਭਰ ਪੂਜਦੇ ਤੇ ਉਹਨਾਂ ਦੀ ਪ੍ਰਸੰਨਤਾ ਦੇ ਪਾਤਰ ਰਹੇ, ਐਸਾ ਉਹਨਾਂ ਦੇਵੀ ਦੇਵਤਿਆਂ ਸਾਰਿਆਂ ਨੂੰ ਆਖੋ, ਉਹ ਠੀਕ ਕਰ ਦੇਣਗੇ। ਅਸੀਂ ਨਾ ਕੁਝ ਕੀਤਾ, ਨਾ ਸਾਡੇ ਵਿੱਚ ਕਰਨ ਦਾ ਬਲ ਹੈ ਜੋ ਅਸੀਂ ਠੀਕ ਕਰੀਏ। ਇਸ ਗੱਲ ਦਾ ਉੱਤਰ ਉਹ ਦੇ ਨਾ ਸਕੇ ਅਤੇ ਮਿੰਨਤਾਂ ਤਰਲੇ ਕਰਕੇ ਭੁੱਲ ਦੀ ਖਿਮਾ ਮੰਗੀ। ਤਦ ਬਾਬਾ ਸ਼੍ਰੀ ਚੰਦ ਜੀ ਦੀ ਆਗਿਆ ਨਾਲ ਬਾਬਾ ਧਰਮਚੰਦ ਜੀ ਨੇ ਸਤਨਾਮ ਸੁਣਾ ਕੇ ਉਹਦੇ ਮੂੰਹ ਦੇ ਉੱਤੇ ਜਲ ਦੇ ਛਿੱਟੇ ਮਾਰੇ ਤੇ ਉਸ ਨੂੰ ਹੋਸ਼ ਵਿੱਚ ਕਰ ਦਿੱਤਾ। ਸਾਧ ਸੰਗਤ ਜੀ, ਰੱਬ ਨਾਲ ਮਿਲੇ ਲੋਕਾਂ ਅੰਦਰ ਇਹ ਕਰਾਮਾਤ ਸ਼ਕਤੀ ਸਹਿਜੇ ਹੀ ਆ ਜਾਂਦੀ ਹੈ। ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੋਇੰਦਵਾਲ ਵਿੱਚ ਤਈਏ ਤਾਪ ਨਾਲ ਮਰ ਚੁੱਕੇ ਇੱਕ ਮਾਈ ਦੇ ਪੁੱਤਰ ਨੂੰ ਜਿਵਾਇਆ ਸੀ ਤੇ ਬਾਬਾ ਅਟਲ ਰਾਏ ਜੀ ਨੇ ਮਰੇ ਹੋਏ ਮੋਹਨ ਨੂੰ ਜ਼ਿੰਦਾ ਕੀਤਾ ਸੀ। ਸੋ ਉਸ ਮੁਰਦੇ ਹੋਏ ਸਾਧੂ ਦਾ ਸਰੀਰ ਚੇਤੰਨ ਹੋ ਕੇ ਉੱਠ ਬੈਠਾ, ਪਰ ਉਸ ਦੀਆਂ ਅੱਖਾਂ ਸ਼ਰਮ ਨਾਲ ਨੀਵੀਆਂ ਹੋ ਗਈਆਂ। ਬਾਰ-ਬਾਰ ਬਾਬਾ ਸ਼੍ਰੀ ਚੰਦ ਜੀ ਦੇ ਤੇ ਬਾਬਾ ਧਰਮਚੰਦ ਜੀ ਨੂੰ ਮੱਥੇ ਟੇਕਦਾ ਸੀ ਤੇ ਖਿਮਾ ਚਾਹੁੰਦਾ ਸੀ, ਜਿਸ ਨੂੰ ਮਾਫ ਕਰਕੇ ਬਾਬਾ ਜੀ ਨੇ ਆਖਿਆ, ਅਗਰ ਤੇਰੇ ਜੈਸੇ ਸਾਧੂ ਸੰਨਿਆਸੀ ਨੂੰ ਅਸੀਂ ਭਲੀ ਪ੍ਰਕਾਰ ਤਿਆਗੀ ਜਾਣੀਏ, ਤਦ ਮਨ ਕਰਕੇ ਗ੍ਰਸਤੀ ਤੇ ਕੁਕਰਮੀ ਕਿਹਨੂੰ ਕਹੀਦਾ ਹੈ, ਜਿਸ ਨੇ ਮਨੁੱਖਾ ਜਨਮ ਪਾਇਆ ਹੈ ਪਰ ਸਾਰ ਨਹੀਂ ਜਾਣੀ, ਘਰ-ਬਾਰ ਵੀ ਛੱਡਿਆ ਤੇ ਅਜਾਈਂ ਗਵਾ ਦਿੱਤਾ। ਐਵੇਂ ਹੀ ਤੇਰੇ ਜੈਸੇ ਕਿਸੇ ਮੂੜਮਤ ਸੰਨਿਆਸੀ ਨੂੰ ਜੋ ਘਰ-ਦਰ ਛੱਡ ਕੁਰਾਹੇ ਪੈ ਗਿਆ ਸੀ, ਸੱਚੇ ਪਾਤਸ਼ਾਹ ਧੰਨ ਸ਼੍ਰੀ GURU NANAK DEV JI ਨੇ ਇਹ ਸ਼ਬਦ ਸੁਣਾ ਕੇ ਰਾਹੇ ਪਾਇਆ ਸੀ।
ਮਾਰੂ ਮਹੱਲਾ ਪਹਿਲਾ। ਮਨਮੁਖ ਲਹਿਰ ਘਰ ਤਜ ਵਿਗੁਚੈ, ਅਵਰਾ ਕੇ ਘਰ ਹੇਰੈ। ਗ੍ਰਹਿ ਧਰਮ ਗਵਾਏ ਸਤਿਗੁਰ ਨਾ ਭੇਟੈ, ਦੁਰਮਤ ਘੂਮਣ ਘੇਰੈ। ਦਿਸੰਤਰ ਭਵੈ ਪਾਠ ਪੜ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਕਾਚੀ ਪਿੰਡੀ ਸ਼ਬਦ ਨਾ ਚੀਨੈ, ਉਦਰ ਭਰੈ ਜੈਸੇ ਢੋਰੈ। ਬਾਬਾ ਐਸੀ ਰਵਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰਾ ਨਾਮ ਰਤੇ ਤ੍ਰਿਪਤਾਸੀ। ਇਹ ਸ਼ਬਦ ਸੁਣਾ ਕੇ BABA SRI CHAND JI ਨੇ ਸੰਨਿਆਸੀ ਮੰਡਲੀ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਮਹੰਤ ਗਿਰੀ ਜੀ ਉੱਤੇ BABA SRI CHAND JI ਦੀ ਕਰਨੀ ਕਰਾਮਾਤ ਦਾ ਪਹਿਲੇ ਹੀ ਅਸਰ ਹੋ ਚੁੱਕਾ ਸੀ, ਪਰ ਆਪਣੇ ਧਾਰਨ ਕੀਤੇ ਸੰਨਿਆਸ ਭੇਖ ਦੀ ਅਸਲੀਅਤ ਨੂੰ ਅੱਜ ਜਾਣ ਸਕਿਆ। ਸ੍ਰੀ GURU NANAK DEV JI ਦੇ ਸ੍ਰੀ ਮੁਖਵਾਕ ਸ਼ਬਦ ਨੇ ਇਸ ਦੇ ਕਪਾਟ ਖੋਲ੍ਹ ਦਿੱਤੇ ਸਨ। ਇਸ ਨੇ BABA SRI CHAND JI ਨੂੰ ਮਹਾਕਰਾਮਾਤੀ, ਤਪਸਵੀ ਤੇ ਮਹਾਵਿਦਵਾਨ ਜਾਣਿਆ, ਜਿਸ ਤੇ ਪਰਮਾਰਥ ਸੰਬੰਧੀ ਇਸ ਨੇ ਕੁਝ ਹੋਰ ਪ੍ਰਸ਼ਨ ਵੀ ਕੀਤੇ, ਜਿਨ੍ਹਾਂ ਦਾ ਉੱਤਰ ਸ਼ਾਸਤਰ ਅਨੁਕੂਲ gurbani ਰਾਹੀਂ ਦੇ ਕੇ BABA SRI CHAND JI ਨੇ ਇਸ ਨੂੰ ਨਿਹਾਲ ਕਰ ਦਿੱਤਾ। ਮਹੰਤ ਭਗਤ ਗਿਰੀ ਬਹੁਤ ਸਿਆਣਾ ਤੇ ਪਰਮਾਰਥ ਦਾ ਸੱਚਾ ਪੰਧਾਊ ਸੀ। ਇਸ ਨੇ ਬਹੁਤ ਲੰਮੀ ਉਮਰ ਬਿਤਾਈ, ਪਰ ਜੋ ਸੋਝੀ ਇਸ ਨੂੰ ਗੂੜ ਗਿਆਨ ਦੀ ਅੱਜ ਆਈ ਸੀ, ਇਸ ਤੋਂ ਪਹਿਲਾਂ ਕਦੇ ਨਹੀਂ ਆਈ। ਹੁਣ ਇਸ ਨੇ ਆਪਣੇ ਆਪ ਨੂੰ ਭੇਖ ਭਰਮ ਦੀ ਅਗਿਆਨਤਾ ਵਿੱਚ ਫਸਿਆ ਦੇਖਿਆ ਤੇ ਕੋਈ ਲੱਜਾ ਨਾ ਕੀਤੀ। ਮਹੰਤ ਨੇ ਬਾਬਾ ਜੀ ਦੇ ਚਰਨ ਫੜ ਕੇ ਤਰਲੇ ਕੀਤੇ ਕਿ ਮੈਨੂੰ ਆਪਣਾ ਚੇਲਾ ਬਣਾ ਕੇ ਉਦਾਸੀ ਭੇਖ ਦੀ ਬਖਸ਼ਿਸ਼ ਕਰੋ। ਇਸ ਦੀ ਬੇਨਤੀ ਸੁਣ ਕੇ BABA SRI CHAND JI ਨੇ ਪ੍ਰਵਾਨ ਕੀਤਾ ਤੇ ਉਸ ਨੂੰ ਭੇਖ ਦੇ ਕੇ ਆਪਣਾ ਚੇਲਾ ਬਣਾਇਆ। BABA SRI CHAND JI ਨੇ ਚਰਨ ਪੋਹਲ ਆਪਣੇ ਭਤੀਜੇ ਬਾਬਾ ਧਰਮਚੰਦ ਜੀ ਪਾਸੋਂ ਦਿਵਾਈ ਤੇ ਸਤਨਾਮ ਵਾਹਿਗੁਰੂ ਮੰਤਰ ਉਪਦੇਸ਼, ਮਹਾਵਾਕ ਤੇ ਮਾਤਰਾ ਦਾ ਗਿਆਨ ਆਪ ਕਰਾਇਆ। ਨਾਲ ਹੀ ਫਰਮਾਇਆ ਕਿ ਅੱਜ ਤੋਂ ਭਗਤ ਗਿਰੀ ਨਹੀਂ, ਬਲਕਿ ਤੁਸੀਂ ਭਗਤ ਭਗਵਾਨ ਦੇ ਹੋਏ ਹੋ, ਕਿਉਂਕਿ ਗਿਰ ਪਹਾੜ ਨੂੰ ਆਖਦੇ ਹਨ ਤੇ ਪਹਾੜ ਜੜ ਹੁੰਦਾ ਹੈ, ਪਰ ਤੁਸੀਂ ਚੇਤਨ ਦੇ ਉਪਾਸ਼ਕ ਹੋਏ, ਜਿਸ ਤੇ ਭਗਤ ਭਗਵਾਨ ਦੇ ਮੰਨੇ ਜਾਓਗੇ। BABA SRI CHAND JI ਨੇ ਇਹਨਾਂ ਨੂੰ ਇਹ ਵਰਦਾਨ ਵੀ ਦਿੱਤਾ, ਭਗਤ ਭਗਵਾਨ ਸਤਿਗੁਰ ਕੀ ਦਰਗਹਿ ਪਰਵਾਨ। ਇਸ ਤਰ੍ਹਾਂ ਨਾਲ ਭਗਤ ਭਗਵਾਨ ਜੀ ਦੇ ਉਦਾਸੀ ਭੇਖ ਧਾਰਨ ਕਰ ਲੈਣ ਪਿੱਛੋਂ ਉਹਨਾਂ ਦੇ ਸਾਰੇ ਗੁਰ ਭਾਈ ਤੇ ਤਿੰਨ ਸੌ ਸੱਠ ਚੇਲੇ ਵੀ ਵਾਰੀ-ਵਾਰੀ ਸ਼੍ਰੀ ਬਾਬਾ ਜੀ ਦੀ ਚਰਨੀ ਲੱਗੇ। BABA SRI CHAND JI ਨੇ ਮੰਤਰ ਉਪਦੇਸ਼ ਸੁਣਾ ਕੇ ਸਾਰਿਆਂ ਨੂੰ ਉਦਾਸੀ ਸੰਪਰਦਾਇ ਵਿੱਚ ਸ਼ਾਮਲ ਕਰ ਲਿਆ, ਜਿਨ੍ਹਾਂ ਦੇ ਕਈ ਡੇਰੇ ਪਟਨਾ ਸਾਹਿਬ ਤੇ ਬਿਹਾਰ ਦੇ ਇਲਾਕੇ ਵਿੱਚ ਹੁਣ ਤੱਕ ਮੌਜੂਦ ਹਨ ਤੇ ਆਪਣਾ ਸਥਾਨ ਇਹਨਾਂ ਨੇ ਕਾਂਸ਼ੀ ਦੇ ਪਾਰਲੇ ਕੰਢੇ ਮਗਹਰ ਦੀ ਧਰਤੀ ਵਿੱਚ ਬਣਾਇਆ ਸੀ, ਜੋ ਉੱਥੇ ਦੇ ਮਰਨ ਵਾਲੇ ਲੋਕਾਂ ਵਾਸਤੇ ਵੀ ਸਤਨਾਮ ਦੀ ਬਰਕਤ ਨਾਲ ਮੁਕਤ ਕੀਤਾ ਜਾ ਸਕੇ। ਜਿਸ ਤਰ੍ਹਾਂ ਭਗਤ ਕਬੀਰ ਜੀ ਨੇ ਨਾਮ ਦਾ ਮਹਾਤਮ ਪ੍ਰਗਟਾਉਣ ਨੂੰ ਕਾਸ਼ੀ ਛੱਡ ਕੇ ਮਗਹਰ ਵਿੱਚ ਵਸੇਵਾ ਕੀਤਾ ਸੀ।
ਇਹੋ ਭਗਤ ਭਗਵਾਨ ਜੀ ਫਿਰ ਉਦਾਸੀ ਸੰਪਰਦਾਇ ਦੇ ਮਹਾਨ ਨੇਤਾ ਮੰਨੇ ਗਏ। ਇਹਨਾਂ ਦੇ ਤਿੰਨ ਸੌ ਸੱਠ ਚੇਲਿਆਂ ਵਿੱਚੋਂ ਕਈ Sant MAHATMA ਬਹੁਤ ਉੱਘੇ ਵਿਦਵਾਨ ਤੇ ਜਪੀ ਤਪੀ ਮਸ਼ਹੂਰ ਹੋਏ ਤੇ ਹੁਣ ਵੀ ਹਨ, ਜੋ ਆਪਣੇ ਮੁਖ ਤੋਂ ਸਤਿਨਾਮ ਵਾਹਿਗੁਰੂ ਜਪਦੇ ਹਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਦਾ ਅਦਬ ਕਰਦੇ ਹਨ। ਉਹਨਾਂ ਦੇ ਧੂਣੇ ਨੂੰ ਪਵਿੱਤਰ ਯਾਦਗਾਰ ਮੰਨਦੇ ਤੇ ਧੁਖਾਂਦੇ ਆ ਰਹੇ ਹਨ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਭਗਤ ਭਗਵਾਨ ਜੀ ਨੂੰ ਤੇ ਉਹਨਾਂ ਦੇ ਸਾਰਿਆਂ ਚੇਲਿਆਂ ਨੂੰ ਵਿਦਾ ਕਰਕੇ ਕੁਝ ਦਿਨ ਮੌਨ ਸਮਾਧੀ ਵਿੱਚ ਲੀਨ ਹੋ ਗਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।